ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai। ਤੇ ਅੱਜ ਆਪਾਂ ਬਣਾਵਾਂਗੇ ਆਲੂ ਬਾਥੂ ਦੀ ਬਹੁਤ ਹੀ ਜ਼ਿਆਦਾ ਟੇਸਟੀ ਭੁਰਜੀ ਸਬਜ਼ੀ, ਜਿਹੜੀ ਕਿ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਹੋ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਚਲੋ ਸਭ ਤੋਂ ਪਹਿਲਾਂ ਆਪਾਂ ਲੈ ਲਿਆ ਇਹ ਬਾਥੂ, ਇਹ ਕੱਚਾ ਕੱਚਾ ਆਪਾਂ ਖੇਤ ਗਏ ਸੀ, ਬਾਥੂ ਤੋੜ ਲਿਆਏ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਕੋਈ ਇਹਦੇ ਵਿੱਚ ਕੋਈ ਕਚਰਾ ਵਗੈਰਾ ਉਹਨੂੰ ਕੱਢ ਦੇਵਾਂਗੇ ਤੇ ਇਹਨੂੰ ਆਪਾਂ ਛਾਂਟ ਲਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਤੇ ਜਿਹੜੀ ਇਹ ਸਬਜ਼ੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਹੈਲਦੀ ਹੁੰਦੀ ਹੈਗੀ। ਤੇ ਇਹ ਆਮ ਹੀ ਜਿਹੜਾ ਬਾਥੂ ਹੈਗਾ ਆਪਣੇ ਖੇਤਾਂ ਦੇ ਵਿੱਚ ਬਿਨਾਂ ਬੀਜੇ ਤੋਂ ਹੀ ਉੱਗਿਆ ਹੁੰਦਾ ਹੈਗਾ। ਤੇ ਇਸ ਟਾਈਮ ਇਹਦਾ ਮਤਲਬ ਕਿ ਮਤਲਬ ਕਿ ਉੱਗਣ ਦਾ ਪੂਰਾ ਮਤਲਬ ਕਿ ਜਿਹੜਾ ਸੀਜ਼ਨ ਹੈਗਾ ਤੇ ਇਸ ਹੀ ਸੀਜ਼ਨ ਦੇ ਵਿੱਚ ਇਹ ਉੱਗਦਾ ਹੈਗਾ ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਹੈਲਦੀ ਰੈਸਪੀ, ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈਗੀ ਤੇ ਬਣਾ ਕੇ ਟਰਾਈ ਜ਼ਰੂਰ ਕਰਨਾ। ਤੇ ਜਿਹੜਾ ਇਹ ਬਾਥੂ ਸੀ ਇਹਨੂੰ ਆਪਾਂ ਕਟਿੰਗ ਕਰ ਲਿਆ ਹੈਗਾ ਬਰੀਕ ਬਰੀਕ, ਤੇ ਜਿਵੇਂ ਆਪਾਂ ਸਾਗ ਕੱਟਦੇ ਹੈਗੇ ਉਸ ਤਰ੍ਹਾਂ ਇਹਨੂੰ ਬਰੀਕ ਬਰੀਕ ਕੱਟ ਲੈਣਾ ਗਾ। ਤੇ ਇਹਦੇ ਵਿੱਚ ਆਪਾਂ ਨੂੰ ਚਾਹੀਦੇ ਆਲੂ, ਆਲੂ ਵੀ ਆਪਾਂ ਛਿੱਲ ਕੇ ਤਿਆਰ ਕਰ ਲਵਾਂਗੇ ਇੱਥੇ। ਤੇ ਨਾਲ ਹੀ ਆਪਾਂ ਇਹਦੇ ਬਰੀਕ ਬਰੀਕ ਪਿਆਜ਼ ਕੱਟ ਲਵਾਂਗੇ ਤੜਕਾ ਲਾਉਣ ਵਾਸਤੇ ਤੇ ਤਿੰਨ ਚਾਰ ਜਿਹੜੀਆਂ ਹਰੀਆਂ ਮਿਰਚਾਂ ਉਹ ਵੀ ਕੱਟ ਕੇ ਤਿਆਰ ਕਰ ਲਵਾਂਗੇ। ਤੇ ਇਹ ਸਾਰੀਆਂ ਚੀਜ਼ਾਂ ਨੂੰ ਤਿਆਰ ਕਰਨ ਤੋਂ ਬਾਅਦ ਆਪਾਂ ਲੈ ਲਵਾਂ ਇੱਕ ਕੜਾਹੀ ਹੈ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਇੱਕ ਕੜਛੀ ਤੇਲ। ਤੇਲ ਨੂੰ ਗਰਮ ਹੋਣ ਤੋਂ ਬਾਅਦ ਪਾ ਦੇਵਾਂਗੇ ਇੱਕ ਚਮਚਾ ਜੀਰਾ ਇਹਦੇ ਵਿੱਚ। ਜਿਹੜੀ ਇਹ ਸਬਜ਼ੀ ਹੈ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ, ਬਣਾ ਕੇ ਟਰਾਈ ਜ਼ਰੂਰ ਕਰਨਾ। ਖੇਤ ਦੇ ਵਿੱਚ ਆਮ ਹੀ ਇਹ ਬਿਨਾਂ ਬੀਜੇ ਇਹ ਉੱਗ ਆਉਂਦੀ ਹੈਗੀ ਜਿਹੜੀ ਚੀਜ਼ ਹੈਗੀ, ਤੇ ਇਹ ਸਰਦੀ ਸਰਦੀ ਮਤਲਬ ਕਿ ਉੱਗਦੀ ਰਹਿੰਦੀ ਹੈਗੀ। ਤੇ ਮਤਲਬ ਕਿ ਇਹਨੂੰ ਬਣਾ ਕੇ ਟਰਾਈ ਜ਼ਰੂਰ ਕਰਨਾ। ਤੇ ਇਹਦੇ ਜਿਵੇਂ ਤੁਸੀਂ ਆਲੂ ਦੇ ਪਰੌਂਠੇ, ਆਲੂਆਂ ਦੇ ਵਿੱਚ ਪਰੌਂਠੇ ਵੀ ਬਣਾ ਸਕਦੇ ਹੋ ਤੇ ਵੈਸੇ ਇਹਦੀ ਜੇ ਮਿੱਸੀ ਰੋਟੀ ਦੇ ਵਿੱਚ ਪਾਉਣਾ ਹੋਵੇ ਤਾਂ ਇਹਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ ਹੈਗਾ। ਕਈ ਕਈ ਚੀਜ਼ਾਂ ਦੇ ਵਿੱਚ ਤੁਸੀਂ ਪਾ ਕੇ ਇਹਨੂੰ ਖਾ ਸਕਦੇ ਹੋਗੇ, ਜਿਹੜਾ ਬਹੁਤ ਹੀ ਆਪਣੀ ਸਿਹਤ ਲਈ ਲਾਹੇਵੰਦ ਹੈਗਾ ਤੇ ਲਾਭਦਾਇਕ ਹੈਗਾ। ਤੇ ਇੱਧਰ ਤੇਲ ਗਰਮ ਹੋ ਗਿਆ ਆਪਣਾ। ਤੇਲ ਗਰਮ ਤੋਂ ਬਾਅਦ ਆਪਾਂ ਇੱਕ ਚਮਚਾ ਜੀਰਾ ਪਾਤਾ ਸੀ। ਜੀਰਾ ਮਤਲਬ ਕਿ ਭੁੱਜਣ ਤੋਂ ਬਾਅਦ ਇਹਦੇ ਵਿੱਚ ਪਾਤਾ ਆਪਾਂ ਪਿਆਜ਼ ਤੇ ਮਿਰਚ ਕੱਟੀ ਹੋਈ। ਇਹਦੇ ਵਿੱਚ ਤੁਸੀਂ ਅਦਰਕ, ਟਮਾਟਰ ਜੋ ਵੀ ਤੁਸੀਂ ਪਾ ਪਾਉਣਾ ਹੈਗਾ ਤਾਂ ਤੁਸੀਂ ਪਾ ਸਕਦੇ ਹੋ, ਪਰ ਇਹ ਥੋੜ੍ਹੇ ਮਸਾਲਿਆਂ ਨਾਲ ਹੀ ਮਤਲਬ ਕਿ ਜਿਹੜੀ ਸਬਜ਼ੀ ਹੈਗੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਤੇ ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਪਾ ਸਕਦੇ, ਨਹੀਂ ਹੈਗੇ ਤਾਂ ਤੁਸੀਂ ਛੱਡ ਵੀ ਸਕਦੇ ਹੋ। ਤੇ ਪਿਆਜ਼ ਤੇ ਮਿਰਚ ਦਾ ਹੀ ਇਹਨੂੰ ਤੜਕਾ ਲਗਾ ਕੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜਿਹੜੀ ਭੁਰਜੀ ਹੈਗੀ। ਪਿਆਜ਼ ਤੇ ਹਰੀ ਮਿਰਚ ਨੂੰ ਆਪਾਂ ਥੋੜ੍ਹਾ ਭੁੰਨ ਲਵਾਂਗੇ। ਜਦੋਂ ਪਿਆਜ਼ ਦਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਲੂ ਤੇ ਇਹਨੂੰ ਆਪਾਂ ਇੱਕ ਵਾਰੀ ਹਿਲਾ ਲੈਂਦੇ ਹੈਗੇ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਲੂ। ਆਲੂ ਆਪਾਂ ਨੇ ਕੱਟ ਕੇ ਤਿਆਰ ਕਰ ਲਿਆ ਧੋ ਕੇ ਤੇ ਐਡ ਕਰ ਦੇਵਾਂਗੇ ਇਹਦੇ ਵਿੱਚ ਤੇ ਆਲੂਆਂ ਨੂੰ ਵੀ ਭੁੰਨ ਲਵਾਂਗੇ ਪਿਆਜ਼ਾਂ ਦੇ ਨਾਲ।
ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜੀ ਹੈਗੀ ਭੁਰਜੀ ਬਣ ਕੇ ਤਿਆਰ ਹੋ ਜਾਂਦੀ ਹੈ ਆਲੂ ਬਾਥੂ ਦੀ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈਗੀ ਅਤੇ ਕੋਈ ਜ਼ਿਆਦਾ ਮਿਹਨਤ ਨਹੀਂ ਹੈਗੀ ਇਹਦੇ ਵਿੱਚ ਅਤੇ ਨਾ ਕੋਈ ਜ਼ਿਆਦਾ ਮਤਲਬ ਕਿ ਮਿਰਚ ਮਸਾਲੇ ਪਾਉਣ ਦੀ ਜ਼ਰੂਰਤ ਹੈਗੀ। ਸਿੰਪਲ ਤਰੀਕੇ ਨਾਲ ਹੀ ਜਿਹੜੀ ਇਹ ਬਣ ਜਾਂਦੀ ਹੈਗੀ ਅਤੇ ਬੇਸਿਕ ਜਿਹੇ ਮਸਾਲਿਆਂ ਤੋਂ ਹੀ ਮਤਲਬ ਕਿ ਬਹੁਤ ਜ਼ਿਆਦਾ ਟੇਸਟ ਵਧੀਆ ਆਉਂਦਾ ਹੈਗਾ। ਬਣਾ ਕੇ ਟਰਾਈ ਜ਼ਰੂਰ ਕਰਨਾ। ਅਤੇ ਆਲੂਆਂ ਨੂੰ ਆਪਾਂ ਕੁਛ ਦੇਰ ਪਿਆਜ਼ ਨਾਲ ਭੁੱਜਣ ਦੇਵਾਂਗੇ ਤਾਂ ਕਿ ਆਲੂ ਜਿਹੜੇ ਥੋੜ੍ਹੇ ਜਿਹੇ ਸੋਫਟ ਹੋ ਜਾਣ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਬਾਥੂ ਹੈਗਾ ਉਹ ਕੱਟਿਆ ਹੋਇਆ, ਉਹਨੂੰ ਆਪਾਂ ਧੋ ਕੇ ਥੋੜ੍ਹਾ ਜਿਹਾ ਅਤੇ ਰੱਖ ਲਵਾਂਗੇ ਨਿਚੋੜ ਕੇ ਚੰਗੀ ਤਰ੍ਹਾਂ। ਅਤੇ ਇੱਧਰ ਆਲੂ ਜਿਹੜੇ ਆਪਾਂ ਨੂੰ ਭੁੱਜਦਿਆਂ ਨੂੰ ਕੁਛ ਟਾਈਮ ਹੋ ਗਿਆ ਹੈਗਾ ਅਤੇ ਇਹਨਾਂ ਨੂੰ ਆਪਾਂ ਹਿਲਾ ਦਿੰਦੇ ਹੈਗੇ, ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਫਿਰ ਦੁਬਾਰਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ, ਥੋੜ੍ਹੀ ਦੇਰ ਹੋਰ ਭੁੰਨਾਂਗੇ ਆਪਾਂ, ਥੋੜ੍ਹੇ ਜਿਹੇ ਹਜੇ ਆਲੂ ਮਤਲਬ ਕਿ ਥੋੜ੍ਹੇ ਸੋਫਟ ਹੋ ਜਾਣ ਦਿਓ ਅਤੇ ਥੋੜ੍ਹੇ ਜਿਹੇ ਮਿਕਸ ਕਰ ਲਵਾਂਗੇ ਹੁਣ ਫਿਰ ਦੁਬਾਰਾ, ਕਿਉਂਕਿ ਸੇਕ ਕਾਫੀ ਜ਼ਿਆਦਾ ਹੈਗਾ ਅੱਗ ਦਾ ਅਤੇ ਵਾਰ ਵਾਰ ਇਹਨੂੰ ਚਲਾਉਣੇ ਪੈਂਦੇ ਆ ਤਾਂ ਕਿ ਜਿਹੜੇ ਆਲੂ ਥੱਲੇ ਨਾ ਲੱਗ ਜਾਣ ਕੜਾਹੀ 'ਚ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜੀ ਆਪਾਂ ਬਾਥੂ ਧੋ ਕੇ ਰੱਖਿਆ ਹੋਇਆ ਹੈਗਾ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਕਾ ਲਵਾਂਗੇ ਫਿਰ। ਅਤੇ ਬਾਥੂ ਪਾ ਦੇਵਾਂਗੇ ਇਹਦੇ ਵਿੱਚ ਸਾਰੇ ਦਾ ਸਾਰਾ ਅਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਬਾਥੂ ਨੂੰ ਆਲੂਆਂ ਦੇ ਵਿੱਚ ਅਤੇ ਇਹਨੂੰ ਵੀ ਕੁਛ ਟਾਈਮ ਲਈ ਪਕਾ ਲਵਾਂਗੇ ਚਾਰ ਪੰਜ ਮਿੰਟ। ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਇਹਨੂੰ ਆਪਾਂ ਚਾਰ ਪੰਜ ਮਿੰਟ ਪਕਾ ਲਵਾਂਗੇ ਤਾਂ ਕਿ ਜਿਹੜਾ ਬਾਥੂ ਦੇ ਵਿੱਚ ਪਾਣੀ ਆ ਉਹ ਥੋੜ੍ਹਾ ਜਿਹਾ ਰਿਲੀਜ਼ ਹੋ ਜਾਊਗਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕੁਛ ਮਸਾਲੇ ਜਿਹੜੇ ਆਪਾਂ ਨੂੰ ਚਾਹੀਦੇ ਨੇਗੇ, ਨੋਰਮਲ ਜਿਹੇ ਬੇਸਿਕ ਜਿਹੇ ਮਸਾਲੇ ਜਿਹੜੇ ਆਪਾਂ ਰੂਟੀਨ ਦੇ ਵਿੱਚ ਯੂਜ਼ ਕਰਦੇ ਹੈਗੇ। ਅਤੇ ਮਸਾਲੇ ਐਡ ਕਰ ਲਵਾਂਗੇ ਹੁਣ ਆਪਾਂ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਾਫੀ ਸਾਰਾ ਪਾਣੀ ਹੈ ਜਿਹੜਾ ਰਿਲੀਜ਼ ਕਰਤਾ ਬਾਥੂ ਨੇ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਆ ਉਹ ਐਡ ਕਰ ਲਵਾਂਗੇ ਅਤੇ ਇਸੇ ਪਾਣੀ ਦੇ ਵਿੱਚ ਹੀ ਜਿਹੜੀ ਆਪਣੀ ਇਹ ਸਬਜ਼ੀ ਭੁਰਜੀ ਬਣ ਕੇ ਤਿਆਰ ਹੋ ਜੂਗੀ, ਜਿਹੜੀ ਕਿ ਬਹੁਤ ਹੀ ਟੇਸਟੀ ਬਣਦੀ ਹੈਗੀ। ਅਤੇ ਹੁਣ ਇਹਦੇ ਵਿੱਚ ਆਪਾਂ ਮਿਰਚਾਂ ਐਡ ਕਰ ਦੇਵਾਂਗੇ। ਕੁਛ ਮਿਰਚ ਆਪਾਂ ਹਰੀ ਪਾਈ ਸੀ, ਦੇਖ ਕੇ ਮਸਾਲੇ ਆ ਜਿਹੜੇ ਐਡ ਕਰਨਾ। ਧਨੀਆ ਪਾਊਡਰ ਐਡ ਕਰ ਦਾਂਗੇ, ਗਰਮ ਮਸਾਲਾ, ਸਵਾਦ ਅਨੁਸਾਰ ਨੂਣ ਅਤੇ ਥੋੜ੍ਹੇ ਜਿਹੇ ਅੱਧਾ ਚਮਚਾ ਜਿਹੜਾ ਹਲਦੀ ਐਡ ਕਰ ਦੇਵਾਂਗੇ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਇਹਨੂੰ ਸਬਜ਼ੀ ਨੂੰ ਆਪਾਂ ਢੱਕ ਕੇ ਪਕਾ ਲਵਾਂਗੇ ਕੁਛ ਦੇਰ। ਅਤੇ ਵਿੱਚ ਦੀ ਆਪਾਂ ਇਹਨੂੰ ਮਤਲਬ ਕਿ ਹਿਲਾਉਂਦੇ ਰਹਿਣਾ ਤਾਂ ਕਿ ਇਹ ਇਹਦੇ ਵਿੱਚ ਆਪਾਂ ਪਾਣੀ ਵਗੈਰਾ ਨਹੀਂ ਪਾਇਆ ਕੁਛ, ਕਿ ਕੜਾਹੀ 'ਚ ਨਾ ਲੱਗ ਜੇ, ਕਿਉਂਕਿ ਸੇਕ ਕਾਫੀ ਜ਼ਿਆਦਾ ਹੈਗਾ, ਕਿਉਂਕਿ ਆਪਾਂ ਚੁੱਲ੍ਹੇ 'ਤੇ ਬਣਾ ਰਹੇ ਹਾਂ ਅੱਜ ਸਬਜ਼ੀ ਇਹ ਅਤੇ ਗੈਸ 'ਤੇ ਨਹੀਂ ਬਣਾ ਰਹੇ ਹੈਗੇ ਕਿ ਤਾਂ ਕਰਕੇ ਚੁੱਲ੍ਹੇ 'ਤੇ ਗੈਸ ਜ਼ਿਆਦਾ ਮਤਲਬ ਕਿ ਜਿਹੜਾ ਸੇਕ ਹੈ ਕਾਫੀ ਜ਼ਿਆਦਾ ਹੁੰਦਾ ਲੱਕੜਾਂ ਦਾ। ਅਤੇ ਇਹ ਸਾਰੇ ਮਸਾਲੇ ਮਿਕਸ ਕਰਕੇ ਅਤੇ ਇਹਨੂੰ ਆਪਾਂ ਢੱਕ ਕੇ ਪਕਾ ਲਵਾਂਗੇ ਅਤੇ ਇੱਕ ਦੋ ਵਾਰੀ ਇਹਨੂੰ ਆਪਾਂ ਹਿਲਾਉਂਦੇ ਚਲਾਉਂਦੇ ਫਿਰ ਹਿਲਾ ਚਲਾ ਲਵਾਂਗੇ ਪੱਕਣ ਤੀਕਰ।
ਤੇ ਸਬਜ਼ੀ ਨੂੰ ਪੱਕਦੀ ਨੂੰ ਥੋੜ੍ਹੀ ਟਾਈਮ ਹੋ ਗਿਆ ਹੈਗਾ ਤੇ ਇਹਨੂੰ ਆਪਾਂ ਦੁਬਾਰੇ ਫਿਰ ਚੈੱਕ ਕਰ ਲਵਾਂਗੇ ਲਿਆ ਕੇ ਕਿ ਕਿੰਨੇ ਕੁ ਆਪਾਂ ਨੂੰ ਪਾਣੀ ਦੀ ਜ਼ਰੂਰਤ ਹੈ ਜਾਂ ਨਹੀਂ ਹੈ। ਤੇ ਇਹਨੂੰ ਆਪਾਂ ਹਿਲਿਆ ਚਲਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਸਬਜ਼ੀ ਜਿਹੜੀ ਕਾਫੀ ਸਵਾਦ ਪੱਕ ਗਈ ਹੈਗੀ। ਤੇ ਜਿਹੜੇ ਆਲੂ ਹੈਗੇ, ਆਪਾਂ ਆਲੂਆਂ ਨੂੰ ਚੈੱਕ ਕਰ ਲਵਾਂਗੇ ਕਿ ਆਲੂ ਜਿਹੜੇ ਆ ਪੱਕ ਗਏ ਹੈਗੇ ਕਿ ਨਹੀਂ। ਤੇ ਆਲੂ ਬਿਲਕੁਲ ਆਪਣੇ ਸੋਫਟ ਹੋ ਗਏ ਨੇ। ਸਬਜ਼ੀ ਜਿਹੜੀ ਆਪਣੀ ਬਣ ਕੇ ਬਿਲਕੁਲ ਹੈਗੀ ਹੈ ਤਿਆਰ ਹੋ ਗਈ ਹੈਗੀ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਭੁਰਜੀ ਬਣ ਕੇ ਤਿਆਰ ਹੋਈ ਹੈਗੀ। ਤੇ ਇਹਨੇ ਜਿਹੜਾ ਤੇਲ ਹੈਗਾ ਰਿਲੀਜ਼ ਕਰਤਾ ਹੈਗਾ ਸਬਜ਼ੀ ਨੇ, ਤੁਸੀਂ ਦੇਖ ਸਕਦੇ ਹੋ ਬਿਲਕੁਲ ਤਿਆਰ ਹੈਗੀ। ਇਹਨੂੰ ਰੋਟੀ ਨਾਲ, ਪਰਾਂਠੇ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈਗੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ।